ਕੌਰ ਡਾਂਗੀ ਹਾਏ ਹਾਏ।
ਪੈਪ ਸੀਵਰੇਜ ਦੇ ਪੂਰੇ ਸੀਵਰੇਜ ਬਲੋਕ ਹੋ ਗਈ, ਇੱਧਰ ਤੇ ਪਾਣੀ ਇੱਧਰ ਨੂੰ ਕਰ ਦਿਆ ਸਾਰਾ। ਕਮੇਟੀ ਵਾਲਿਆਂ ਨੇ ਤਾਂ ਆਪ ਪਾਈ ਹੈ ਪੈਪ ਜੀ। ਮਾੜਾ ਜਿਹਾ ਕੁ ਮੀਂਹ ਆ ਜਾਵੇ, ਕੰਧਾਂ 'ਤੇ ਪਾਣੀ ਲੱਗ ਜਾਂਦਾ, ਬੁਰਾ ਹਾਲ ਹੋਇਆ ਪਿਆ।
KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਇਸ ਸਮੇਂ ਬਨੂੜ ਦੇ ਵਿੱਚ ਪਹੁੰਚੇ ਹੋਏ ਹਾਂ। ਦੱਸ ਦਈਏ ਕਿ ਬਨੂੜ ਦੇ ਵਾਰਡ ਨੰਬਰ 10 ਦੇ ਵਿੱਚ ਇਸ ਸਮੇਂ ਮੌਜੂਦ ਹੈ ਤੇ ਇਹ ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬਨੂੜ ਦੇ ਵਿੱਚੋਂ ਇੱਕ ਜੋ ਚੋਈ ਲੰਘਦੀ ਹੈ ਤੇ ਚੋਈ ਦੇ ਵਿੱਚ ਜਿਹੜੀ ਹੈ ਸਫਾਈ ਨਾ ਹੋਣ ਕਰਕੇ ਕਾਫੀ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਦੂਜੀ ਤਰਫ ਜੋ ਇੱਥੋਂ ਦੇ ਸਥਾਨਕ ਲੋਕ ਨੇ, ਉਹਨਾਂ ਦੇ ਵੱਲੋਂ ਆਰੋਪ ਲਗਾਏ ਜਾ ਰਹੇ ਨੇ ਕਿ ਇੱਥੋਂ ਦੀ ਜਿਹੜੀ ਐਮਸੀ ਹੈ, ਇੱਥੋਂ ਦੇ ਐਮਸੀ ਆ, ਉਹਨਾਂ ਦੀ ਸ਼ਹਿ ਦੇ ਉੱਪਰ ਚੋਈ ਦੇ ਉੱਪਰ ਜਿਹੜਾ ਸ਼ਰੇਆਮ ਕਬਜ਼ਾ ਕੀਤਾ ਜਾ ਰਿਹਾ। ਤੇ ਉਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਚੋਈ ਜਿਹੜੀ ਹੈ ਲੰਘ ਰਹੀ ਹੈ, ਜਿਸ ਦੇ ਵਿੱਚ ਜਿਹੜਾ ਇੱਕ ਮਕਾਨ ਦੀਆਂ ਨੀਹਾਂ ਭਰੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਦੇ ਲੋਕ ਨੇ, ਉਹਨਾਂ ਦੇ ਵੱਲੋਂ ਆਰੋਪ ਲਾਏ ਜਾ ਰਹੇ ਨੇ ਕਿ ਇਸ ਚੋਈ ਦੇ ਉੱਪਰ ਜਿਹੜਾ ਕਬਜ਼ਾ ਕੀਤਾ ਗਿਆ। ਤੇ ਦੂਜੀ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਕੰਮ ਇੱਥੋਂ ਦੇ ਜੋ ਨਗਰ ਕੌਂਸਲ ਨੂੰ ਕਰਨੇ ਚਾਹੀਦੇ ਨੇ, ਉਹ ਜਿਹੜੇ ਕੰਮ ਹਾਲੇ ਤੱਕ ਨਹੀਂ ਹੋਏ, ਪਰ ਜੋ ਨਜਾਇਜ਼ ਕਬਜ਼ੇ ਨੇ ਉਹਨਾਂ ਦੀ ਲਗਾਤਾਰ ਭਰਮਾਰ ਹੋਈ ਪਈ ਹੈ। ਤੇ ਲਗਾਤਾਰ ਜਿਹੜੇ ਨੇ ਦੱਸ ਦਈਏ ਕਿ ਪਹਿਲਾਂ ਵੀ ਕਈ ਮੁੱਦੇ ਜਿਹੜੇ ਅਸੀਂ ਚੱਕੇ ਸੀਗੇ ਕਿ ਉਸ ਦੇ ਵਿੱਚ ਬਨੂੜ ਚੋਈ ਦੇ ਵਿੱਚ ਜਿਹੜਾ ਕਬਜ਼ੇ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਹੁਣ ਤੁਸੀਂ ਫਿਰ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਦੇ ਵਿੱਚ ਮਾਨਸੂਨ ਦਾ ਸੀਜ਼ਨ ਸਿਰ ਤੇ ਆਇਆ, ਬਾਰਿਸ਼ ਜਿਹੜੀ ਹੈ ਹੁਣ ਹੋ ਰਹੀ ਹੈ ਤੇ ਬਾਰਿਸ਼ ਦੇ ਸਮੇਂ ਦੌਰਾਨ ਜਿਹੜੀ ਹੈ ਪਿਛਲੇ 2023 ਦੇ ਵਿੱਚ ਕਾਫੀ ਨੁਕਸਾਨ ਬਨੂੜ ਨੂੰ ਜਿਹੜਾ ਹੈ ਝੱਲਣਾ ਪਿਆ ਸੀ। ਤੇ ਹੁਣ ਵੀ ਜਿਹੜੀ ਹੈ ਨਗਰ ਕੌਂਸਲ ਤੇ ਸਥਾਨਕ ਜੋ ਆਰੋਪ ਲੋਕ ਲਾ ਰਹੇ ਨੇ ਕਿ ਐਮਸੀ ਦੀ ਜਿਹੜੀ ਹੈ ਕਾਰਜਕਾਰੀ ਹੈ ਜਿਹੜੀ, ਉਸ ਦੇ ਉੱਪਰ ਸਵਾਲ ਉੱਠੇ ਨੇ ਕਿ ਬਨੂੜ ਦੇ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਜਾਂ ਫਿਰ ਜੇਕਰ ਪਾਣੀ ਆਉਂਦਾ ਹੈ ਤਾਂ ਉਸ ਦੇ ਵਿੱਚ ਕਾਫੀ ਨੁਕਸਾਨ ਇਸ ਇਲਾਕੇ ਨੂੰ ਹੋ ਸਕਦਾ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਨਗਰ ਕੌਂਸਲ ਦੇ ਵੱਲੋਂ ਇਸ ਦੇ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ ਕਿ ਜੋ ਅੱਜ ਦੀ ਜਿਹੜੀ ਹੈ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਕੀ ਆਰੋਪ ਲਾਏ ਜਾ ਰਹੇ ਨੇ।
ਮੇਰਾ ਨਾਮ ਜਸਵਿੰਦਰ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬਨੂੜ ਬੰਦਾ ਬਹਾਦਰ ਕਲੋਨੀ 10 ਨੰਬਰ ਵਾਰਡ ਤੋਂ ਜੀ।
ਤੇ ਕੀ ਮਾਮਲਾ ਕੀ ਆ ਅੱਜ ਜੋ ਤੁਸੀਂ ਸਾਰੇ ਇਕੱਠੇ ਹੋ ਕੇ
ਇਹ ਮਾਮਲਾ ਇਹ ਹੈ ਜੀ, ਸਾਡੀ ਨਾ ਇੱਥੇ ਚੋਈ 'ਚ ਕਬਜ਼ਾ ਹੋ ਰਿਹਾ ਨਜਾਇਜ਼ ਤੇ ਇੱਕ ਇਹਦੀ ਸਾਫ ਸਫਾਈ ਨਹੀਂ ਹੁੰਦੀ। ਜੇ ਅਸੀਂ ਕਿਸੇ ਨੂੰ ਵੀ ਕਹਿੰਦੇ ਆ ਤੇ ਸਾਡੀ ਕੋਈ ਸੁਣਦਾ ਨਹੀਂ ਹੈਗਾ।
ਤੇ ਐਮਸੀ ਕੌਣ ਨੇ?
ਐਮਸੀ ਇੱਥੇ ਹੈ ਹਰਵਿੰਦਰ ਕੌਰ ਡਾਂਗੀ।
ਕਿਹਾ ਤੁਸੀਂ ਉਹਨਾਂ ਨਾਲ ਕਦੇ ਗੱਲ ਕੀਤੀ?
ਹਾਂਜੀ ਹਾਂ, ਉਹ ਤਾਂ ਬਹੁਤ ਮਿਸਬਿਹੇਵ ਕਰਦੇ ਆ ਜੀ, ਬਹੁਤ ਵਾਰ ਕਿਹਾ। ਉਹ ਤੇ ਘਰ ਜਾਂਦੇ ਆ ਤੇ ਕੁੰਡਾ ਹੀ ਨਹੀਂ ਖੋਲਦੇ ਪਹਿਲਾਂ, ਜੇ ਖੋਲਦੇ ਤਾਂ ਗਾਲ ਗਲੋਚ ਕਰਦੀ ਆ ਉਹ ਤਾਂ।
ਕਬਜ਼ਾ ਉਹੀ ਕਰਵਾ ਰਹੇ ਆ?
ਉਹੀ ਕਰਾ ਰਹੇ ਆ ਜੀ, ਪੈਸੇ ਲੈ ਕੇ ਕਬਜ਼ਾ ਕਰਾਂਦੇ ਆ।
ਠੀਕ ਹੈ ਜੀ।
ਹਾਂਜੀ।
ਹੁਣ ਜਿਸ ਤਰ੍ਹਾਂ ਇਹ ਮਕਾਨ ਬਣਿਆ ਹੋਇਆ, ਚੋਈ ਦੇ ਅੱਧ ਵਿੱਚ ਹੀ ਬਣਿਆ ਹੋਇਆ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਮੁਹੱਲਾ ਵਾਸੀ?
ਇਹ ਅਸੀਂ ਆਏ ਸੀਗੇ ਪਹਿਲਾਂ, 2 ਮਹੀਨੇ 3 ਮਹੀਨੇ ਹੋਏ ਪਹਿਲਾਂ ਅਸੀਂ ਰੋਕੇ ਸੀਗੇ, ਉਦੋਂ ਕਬਜ਼ਾ ਹੋ ਰਿਹਾ ਸੀਗਾ। ਅਸੀਂ ਇਹਨਾਂ ਨੂੰ ਕਿਹਾ ਵੀ ਸੀਗਾ, ਐਮਸੀ ਨੂੰ, ਤੇ ਇਹਨਾਂ ਨੇ ਸਾਡੀ ਨਹੀਂ ਸੁਣੀ, ਕਹਿੰਦੇ ਕਰਾਉਂਦੇ ਆ ਕਰਾਉਂਦੇ ਆ, ਰੋਕਦੇ ਆ ਰੋਕਦੇ ਆ, ਨਹੀਂ ਹੋਇਆ। ਉਹਨਾਂ ਨੇ ਹੌਲੀ ਹੌਲੀ ਅੱਗੇ ਨੂੰ ਆ ਭਰਤੀਆਂ ਫਿਰ।
ਕਿੰਨੇ ਸਮੇਂ ਤੋਂ ਦਿੱਕਤ ਆ ਰਹੀ ਤੁਹਾਨੂੰ
ਇਹ? ਸਾਨੂੰ ਤਾਂ ਬਹੁਤ ਦੇਰ ਦੀ ਪ੍ਰੋਬਲਮ ਆ ਰਹੀ ਹੈ ਜੀ।
ਦਿੱਕਤਾਂ ਕੀ ਕੀ ਆ ਰਹੀਆਂ ਨੇ?
ਚੋਈ ਤੋਂ ਇਲਾਵਾ ਹੋਰ ਕੋਈ ਪਰੇਸ਼ਾਨੀ ਵੀ ਹੈਗੀ?
ਸਾਫ ਸਫਾਈ ਨਹੀਂ ਹੁੰਦੀ, ਗਲੀਆਂ ਨਾਲੀਆਂ ਸਭ ਸੀਵਰੇਜ ਬਲੌਕ ਹੋਈ ਪਈ ਹੈ।
ਨਹੀਂ ਹੁੰਦੀ ਹੈ ਜੀ।
ਤੇ ਦੋ ਕਰਮਚਾਰੀ ਆ, ਉਹ ਰੋਈ ਜਾਂਦੇ ਆ ਵਿਚਾਰੇ ਬੈਠੇ, ਨਾ ਕੋਈ ਕਰਮ ਉਹਨਾਂ ਕੋਲ ਟਰਾਲੀ ਹੁੰਦੀ, ਨਾ ਕੋਈ ਸਫਾਈ ਦਾ ਕੋਈ ਸਾਧਨ ਹੈ। ਉਹ ਕਹੀ ਜਾਂਦੇ ਆ ਅਸੀਂ ਕਿੱਦਾਂ ਕरें, ਦੋ ਜਣੇ ਆ, ਐਡੀ ਕਲੋਨੀ ਵੱਧ ਗਈ, ਅੱਗੇ ਤੱਕ ਵੱਧ ਗਈ ਤੇ ਕੋਈ ਕਰਮਚਾਰੀ ਨਹੀਂ ਭੇਜਦੇ ਹੈਗੇ। ਅਸੀਂ ਮੰਗ ਇਹ ਕਰਦੇ ਹਾਂ ਜੀ, ਸਾਡੇ ਵਾਰਡ ਦੀ ਸਾਫ ਸਫਾਈ ਹੋਣੀ ਚਾਹੀਦੀ ਹੈ, ਸਾਡੀ ਚੋਈ ਪੱਕੀ ਹੋਣੀ ਚਾਹੀਏ, ਸਾਫ ਸਫਾਈ ਹੋ ਕੇ ਇਹਦੇ 'ਚ ਪੈਪ ਪੈਵੇਂ ਤੇ ਇਹ ਕਵਰ ਹੋਵੇ।
ਜੀ। ਇੱਥੇ ਕੋਈ ਚਾਰ ਦੀਵਾਰੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ। ਜੇ ਖੇਡਦਾ ਕੋਈ ਬੱਚਾ ਗਿਰ ਜਾਵੇ ਤਾਂ ਨੁਕਸਾਨ ਤਾਂ ਹੈ ਹੀ ਹੈ। ਮੇਰਾ ਨਾਮ ਹਰਜਿੰਦਰ ਕੌਰ ਹੈ।
ਤੇ ਕਦੋਂ ਤੋਂ ਜਿਹੜੀ ਤੁਹਾਨੂੰ ਇਹ ਦਿੱਕਤ ਆ ਰਹੀ ਹੈ?
ਇਹ ਤਾਂ ਕਈ ਸਾਲਾਂ ਤੇ ਹੀ ਹੈ ਜੀ।
ਤੇ ਹੁਣ ਮੇਨ ਪ੍ਰੋਬਲਮ?
ਮੇਨ ਪ੍ਰੋਬਲਮ ਇਹੀ, ਹਾਂਜੀ, ਇੱਕ ਤਾਂ ਸਫਾਈ ਕੀ ਨਹੀਂ ਹੈਗੀ, ਇੱਕ ਇੱਥੇ ਗੰਦ ਗੇਰਦੀਆਂ ਜਨਾਨੀਆਂ, ਇੱਕ ਸੀਵਰੇਜ ਦਾ ਪੈਪ ਵਿੱਚ ਗੇਰਿਆ ਵਾ, ਇਹ ਰੁਕਣਾ ਚਾਹੀਦਾ। ਜਦ ਵੀ ਮੀਂਹ ਪੈਂਦਾ ਸਮੈਲ ਸਾਨੂੰ ਆਉਂਦੀ ਹੈ ਜੀ।
ਤੇ ਸਫਾਈ ਕਿੰਨੇ ਟਾਈਮ ਤੋਂ ਨਹੀਂ ਹੋਈ?
ਸਮੈਲ ਹੋਈ ਨਹੀਂ ਜੀ ਕਦੀ, ਇਹ ਤਾਂ ਜਿੱਦਾਂ ਆਹ ਡਾਂਗੀ ਜਿੱਤਿਆ ਸਫਾਈ ਤਾਂ ਚੋਈ ਕੀ ਹੋਈ ਨਹੀਂ ਹੈਗੀ ਜੀ।
3 ਸਾਲ ਹੋ ਗਏ ਜੀ ਹੋਈ?
ਹਾਂਜੀ ਹਾਂਜੀ।
ਤੇ ਤੁਸੀਂ ਕਦੇ ਕੰਪਲੇਂਟ ਵੀ ਨਹੀਂ ਕੀਤੀ ਵੀ ਸਾਫ਼ ਸਫਾਈ ਕਰਕੇ?
ਸਰ, ਆਪਾਂ ਕੰਪਲੇਂਟ ਕਰਦੇ ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਗਲੀਆਂ ਸਾਫ਼ ਕਰਨੇ ਨੂੰ ਆਪਾਂ ਕਮੇਟੀ 'ਚ ਫੋਨ ਕਰਦੇ ਹਾਂ, ਕੋਈ ਨਹੀਂ ਆਂਦਾ ਹੈਗਾ। ਸਾਲ ਕੇ ਵਿੱਚ ਇੱਕ ਵਾਰ ਪਤਾ ਨਹੀਂ ਦੋ ਵਾਰ ਆਏ ਆ, ਕੋਈ ਗਲੀ ਸਾਫ਼ ਨਹੀਂ ਹੁੰਦੀ, ਇੱਧਰ ਤਾਂ ਆਂਦੇ ਹੀ ਨਹੀਂ ਸਾਡੇ ਕਨੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਚੋਈ ਪੱਕੀ ਹੋਣੀ ਚਾਹੀਦੀ, ਸਾਫ਼ ਸਫਾਈ ਹੋਣੀ ਚਾਹੀਦੀ ਹੈ, ਇੱਥੇ ਸੀਵਰੇਜ ਕੇ ਪੈਪ ਚੋਈ ਕੇ ਵਿੱਚ ਨਹੀਂ ਗਿਰਨੇ ਚਾਹੀਦੇ।
ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਰਹੇਗਾ ਸਰ?
ਅਸੀਂ ਫਿਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲ ਅਸੀਂ
ਸਰ ਫਿਰ ਆਪਾਂ ਮੰਗ ਕਰੂੰਗੇ ਵੀ ਬੰਦ ਹੋਣੀ ਚਾਹੀਦੀ ਹੈ। ਪਿਛਲੀ ਚੋਈ ਬੰਦ ਹੋ ਗਈ ਸਰ, ਇਹ ਚੋਈ ਬੰਦ ਨਹੀਂ ਹੋਈ। ਜਦ ਵੋਟਾਂ ਪਵਾਈਆਂ ਇਹ ਕਹਿ ਕੇ ਪਵਾਈਆਂ ਵੀ ਚੋਈ ਬੰਦ ਕਰੂੰਗੇ, ਪਰ ਚੋਈ ਬੰਦ ਨਹੀਂ ਹੋਈ ਹੈਗੀ।
बिमलेश।
कहाँ के रहने वाले?
Banur की।
और क्या दिक्कत आ रही है?
बस ये चोही की दिक्कत आ रही जी।
जी, कब से आ रही है?
2-3 साल, कई साल हो गए। तो
मकान साथ में ही है या आगे पीछे है?
साथ में ही है।
हाँ।
लागी है।
तो फिर बारिश के समय में तो आपको
बहुत दिक्कत, हाँ जी, सांप सूप सब निकलते हैं, डर बहुत, मच्छर सारा कंध नु पानी जाए जाके वो होगा टक्कर मारो।
तो कभी बोला है आपने एमसी साहब को?
हाँ जी, उन्हें बोलते हैं, वो वोट लेने जो आते हैं उन्हें भी बोलते हैं जी। वो कहते हैं हमें वोट दो, हमें जिताओ, फिर वो जब 5 साल बाद अगला वोट आ जाते हैं तब तक कुछ भी नहीं होता है इसमें।
तो कोई हादसा भी हुआ है ये खुली चोई को लेकर?
नहीं, ये तो हाँ जी हाँ।
ਹਰਮੇਸ਼ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ।
ਤੇ ਕੀ ਇਹ ਚੋਈ ਖੁੱਲੀ ਹੈ, ਕਾਫੀ ਟਾਈਮ ਤੋਂ ਲੋਕ ਪਰੇਸ਼ਾਨ ਹੋ ਰਹੇ ਹੈ, ਕੀ ਕੋਈ ਹਾਦਸੇ ਦਾ ਕਾਰਨ ਵੀ ਬਣੀ ਹੈ?
ਹਾਦਸਾ ਹੀ ਹੈ ਜੀ, ਮੋਟਰਸਾਈਕਲ ਬੱਚੇ ਰਾਤ ਨੂੰ ਕਈ ਵਾਰ ਡਿੱਗੇ ਆ ਇੱਥੇ ਤੇ ਡੰਗਰ ਵੀ ਗਿਰ ਜਾਂਦੇ ਆ ਤੇ ਉਂਝ ਵੀ ਛੋਟੇ ਬੱਚੇ ਖੇਡਦੇ ਆ, ਉਹਨਾਂ ਦਾ ਵੀ ਡਰ ਰਹਿੰਦਾ ਗਿਰਨ ਦਾ।
ਤੇ ਇਹਨੂੰ ਸੈੱਟ ਕਰੋ, ਸਫਾਈ ਸਫੂਈ ਕਰੋ ਇਹਦਾ, ਹੋਰ ਹਿੱਲਾ ਕਰੋ।
ਕਾਰਨ ਇਹ ਵੀ ਮੰਨਦੇ ਜਿਵੇਂ ਰਸਤੇ ਜਿਹੜੀ ਹੈ ਚੋਈ ਦੇ ਵਿੱਚ ਘਰ ਬਣੇ ਹੋਏ ਨੇ,
ਨਜਾਇਜ਼ ਕਬਜ਼ਾ ਕਰ ਲਿਆ ਗਿਆ ਜਿਹੜਾ ਚੋਈ ਦੇ ਵਿੱਚ।
ਉਹਦਾ ਹੁਣ ਤੁਸੀਂ ਦੇਖ ਹੀ ਰਹੇ ਆ ਜੀ, ਦੇਖੋ ਦੇਖੀ ਚੱਲ ਰਹੇ ਆ ਜੀ।
ਤੇ ਮਤਲਬ ਨਜਾਇਜ਼ ਕਬਜ਼ਾ ਹੋ ਰਿਹਾ ਨਾ, ਦਿਖ ਰਿਹਾ ਤਾਂ।
ਭਈ ਇਹ ਤਾਂ ਤੁਸੀਂ ਆਪੇ ਦੇਖੋ, ਤੁਸੀਂ ਚੈੱਕ ਕਰੋ ਨਾ।
ਨਾ ਨਹੀਂ, ਅਸੀਂ ਤਾਂ ਚੈੱਕ ਕਰ ਲਿਆ, ਅਸੀਂ ਤਾਂ ਤੁਹਾਡੇ ਕੋਲ ਪੁੱਛ ਰਹੇ ਹਾਂ, ਤੁਸੀਂ ਰਹਿੰਦੇ ਤਾਂ ਤੁਸੀਂ ਉੱਥੇ ਜੀ।
ਨਹੀਂ ਰਹਿੰਦੇ, ਅਸੀਂ ਤਾਂ ਇਹੀ ਕਹਿ ਸਕਦੇ ਹਾਂ ਵੀ ਸਫਾਈ ਕਰਾਓ, ਦਵਾਈ ਨੂੰ ਇਹਨੂੰ ਠੀਕ ਕਰਾਓ ਬਸ ਚੋਈ ਨੂੰ। ਹਾਂਜੀ।
ਮਨਜੀਤ ਕੌਰ ਆ ਜੀ।
ਕਿਹੜੇ ਵਾਰਡ ਤੋਂ ਰਹਿਣ ਵਾਲੇ ਹੋ, ਕਿੱਥੇ?
ਇਹੀ ਬੰਦਾ ਬਹਾਦਰ ਚੋਈ ਆ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਚੋਈ ਭਰ ਕੇ ਆ ਰਹੀ ਹੈ ਜੀ, ਨਵਾਂ ਮਕਾਨ ਬਣਾਇਆ, ਸਾਰੀ ਜੜ ਚੋਂ ਰੋੜੀ ਨਿਕਲ ਗਈ ਹੈ ਜੀ।
ਆ ਰਹੀ ਹੈ, ਕੀ ਕਾਰਨ ਹੈ?
ਆ ਮੂਹਰੇ ਪਾਣੀ ਦਾ ਬਗਾਸ ਨਹੀਂ ਹੋ ਰਿਹਾ ਜੀ, ਵਿੱਚ ਮਕਾਨ ਬਣ ਰਹੇ ਨੇ ਜੀ, ਇਹ ਚ ਪੈਪ ਪੈ ਜਾਣ ਜੀ, ਗੰਦਗੀ ਸਾਰੀ ਸਾਫ਼ ਹੋ
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਜਿਹੜੇ ਵਿੱਚ ਮਕਾਨ ਬਣ ਰਹੇ ਨੇ?
ਇਹੀ ਹੈ ਜੀ ਐਮਸੀ। ਹਾਂਜੀ, ਡਾਂਗੀ ਜੀ। ਹਾਂਜੀ।
ਠੀਕ।